ਮਸ਼ਹੂਰ ਕਮੇਡੀਅਨ ਕਪਿਲ ਸ਼ਰਮਾਂ ਦੀਆਂ ਮੁਸ਼ਕਲਾਂ 'ਚ ਹੋਇਆ ਵਾਧਾ। ਮੈਂ ਦੱਸ ਦਿਆਂ ਕਿ ਸਰੀ ਕੈਨੇਡਾ ਦੇ ਵਿੱਚ ਪਿਛਲੇ ਹੀ ਦਿਨੀਂ ਉਸ ਦੇ ਨਵੇਂ ਖੁੱਲੇ ਰੈਸਟੋਰੈਂਟ ਦੇ ਉੱਪਰ ਗੋਲੀਆਂ ਚਲਾਈਆਂ ਗਈਆਂ। ਹਾਲਾਂਕਿ ਉਹਨਾਂ ਗੋਲੀਆਂ ਨੂੰ ਚਲਾਉਣ ਵਾਸਤੇ ਜ਼ਿੰਮੇਵਾਰੀ ਵੀ ਲਿੱਤੀ ਗਈ ਹੈ, ਪਰ ਮੈਂ ਅੱਜ ਇਸ ਐਪੀਸੋਡ ਦੇ ਵਿੱਚ ਦੱਸਾਂਗਾ ਕਿ ਕਪਿਲ ਸ਼ਰਮਾਂ ਦੀ ਪਰਫਾਰਮੈਂਸ ਤੇ ਵੀ ਕਿਤੇ ਨਾ ਕਿਤੇ ਇਸ ਸਾਰੇ ਦਾ ਜਿਹੜਾ ਫਰਕ ਹੈ ਉਹ ਨਜ਼ਰ ਆ ਸਕਦਾ ਹੈ। ਦੋਸਤੋ, ਇਸ ਸਮੇਂ ਤੁਸੀਂ POSU-NAMA ਚੈਨਲ ਦੇਖ ਰਹੇ ਹੋ, ਮੈਂ ਤੁਹਾਡਾ ਦੋਸਤ ਹੈ ਸੋਮ ਸਹੋਤਾ। ਪਿਛਲੇ ਦਿਨੀ ਸਰੀ ਦੇ ਅੰਦਰ ਕਪਿਲ ਸ਼ਰਮਾਂ ਨੇ ਕੈਪ ਕਾਫੀ ਨਾਮ ਦਾ ਇੱਕ ਰੈਸਟੋਰੈਂਟ ਜਿਹੜਾ ਖੋਲ੍ਹਿਆ ਸੀ ਔਰ ਉਸ ਦਾ ਉਦਘਾਟਨ ਵੀ ਕੀਤਾ ਗਿਆ ਔਰ ਉਸ ਉਦਘਾਟਨ ਤੋਂ ਇੱਕ ਹਫ਼ਤੇ ਦੇ ਵਿੱਚ ਵਿੱਚ ਹੀ ਉਸ ਦੇ ਉੱਪਰ ਗੋਲੀਆਂ ਚੱਲੀਆਂ, ਜਿਸ ਦੇ ਨਾਲ ਕਾਫੀ ਜ਼ਿਆਦਾ ਜਿਹੜਾ ਹੈ ਉਹ ਨੁਕਸਾਨ ਹੋਇਆ। ਚਲੋ, ਨੁਕਸਾਨ ਤਾਂ ਜਿਹੜਾ ਹੋਣਾ ਸੀ ਹੋ ਗਿਆ, ਲੇਕਿਨ ਕਪਿਲ ਸ਼ਰਮਾਂ ਦੇ ਜ਼ਿਹਨ ਦੇ ਵਿੱਚ ਜਿਹੜੀ ਦਹਿਸ਼ਤ ਹੈ, ਜਿਹੜਾ ਡਰ ਹੈ, ਜਿਹੜਾ ਭੈ ਹੈ, ਉਹ ਸਾਫ਼-ਸਾਫ਼ ਨਜ਼ਰ ਆਉਂਦਾ ਹੈ। ਔਰ ਇਸ ਤੋਂ ਪਹਿਲਾਂ ਵੀ ਜੇ ਆਪਾਂ ਗੱਲ ਕਰੀਏ ਤੇ ਕਈ ਵਾਰ ਇਸ ਤਰ੍ਹਾਂ ਦੀਆਂ ਗੱਲਾਂ ਉੱਠੀਆਂ ਨੇ, ਪਰ ਸਵਾਲ ਇੱਥੇ ਇਹ ਹੈ ਕਿ ਕਪਿਲ ਸ਼ਰਮਾਂ ਨੂੰ ਕੀ ਪੰਜਾਬ ਦੇ ਇਤਿਹਾਸ ਦਾ ਨਹੀਂ ਪਤਾ? ਕੀ ਪੰਜਾਬ ਦੇ ਪਿਛੋਕੜ ਦਾ ਨਹੀਂ ਪਤਾ? ਔਰ ਜਿਸ ਬਾਣੇ ਨੂੰ ਲੈ ਕੇ ਉਹਨਾਂ ਦੇ ਉੱਪਰ ਦੋਸ਼ ਲੱਗ ਰਹੇ ਨੇ ਕਿ ਇਸ ਬਾਣੇ ਨੂੰ ਲੈ ਕੇ ਕਪਿਲ ਸ਼ਰਮਾਂ ਨੇ ਕਿਤੇ ਨਾ ਕਿਤੇ ਮਤਲਬ ਅਜਿਹਾ ਕੁਝ ਬੋਲਿਆ ਹੈ ਜਿਸ ਨੂੰ ਲੈ ਕੇ ਕੁਝ ਇੱਕ ਸਮੁਦਾਇ ਜਿਹੜੇ ਨੇ, ਕੁਝ ਇੱਕ ਸੰਸਥਾਵਾਂ ਨੇ, ਉਹਨਾਂ ਦੇ ਵਿੱਚ ਇਸ ਗੱਲ ਦਾ ਰੋਸ ਹੈ। ਰੋਸ ਇਸ ਕਰਕੇ ਹੈ ਕਿ ਕਪਿਲ ਪੰਜਾਬ ਦੇ ਨਾਲ ਰਿਲੇਟਡ ਹੈ, ਖਾਸ ਖਾਸ ਕਰਕੇ ਅੰਮ੍ਰਿਤਸਰ ਸਾਹਿਬ ਦੇ ਜੰਮਪਲ ਹੈ, ਉੱਥੇ ਦਾ ਹੀ ਵਸਨੀਕ ਹੈ, ਉੱਥੇ ਦਾ ਹੀ ਮਤਲਬ ਉੱਥੇ ਹੀ ਰਿਹਾ, ਜ਼ਿੰਦਗੀ ਅੱਧੀ ਉਸਨੇ ਉੱਥੇ ਹੀ ਬਤੀਤ ਕੀਤੀ ਹੈ। ਲੇਕਿਨ ਇੰਨਾ ਕੁਝ ਹੋਣ ਦੇ ਬਾਵਜੂਦ ਉਸਨੇ ਜੇਕਰ ਅਜਿਹੇ ਸ਼ਬਦ ਇਸਤੇਮਾਲ ਕੀਤੇ ਹੈ ਤੇ ਕਿਉਂ ਕੀਤੇ ਹੈ? ਅੱਜ ਮੈਂ ਇੱਥੇ ਇਹ ਵੀ ਦੱਸਣਾ ਚਾਹੁੰਦਾ ਕਿ ਜਦੋਂ ਇਨਸਾਨ ਦਾ ਮਨ ਸ਼ਾਂਤ ਨਾ ਹੋਵੇ, ਜਦੋਂ ਇਨਸਾਨ ਦਾ ਮਨ ਜਿਹੜਾ ਹੈ ਡਿਸਟਰਬ ਹੋਵੇ, ਤਾਂ ਕਿਤੇ ਨਾ ਕਿਤੇ ਉਸਦੇ ਕੰਮ ਕਾਜ ਦੇ ਉੱਪਰ ਵੀ ਜਿਹੜਾ ਅਸਰ ਹੈ ਉਹ ਨਜ਼ਰ ਆਉਂਦਾ ਹੈ। ਕਪਿਲ ਸ਼ਰਮਾਂ ਕਾਫੀ ਉਦਾਸ ਹੈ ਔਰ ਹੋ ਸਕਦਾ ਹੈ ਕਿ ਇਸ ਉਦਾਸੀ ਦਾ ਸਭ ਤੋਂ ਵੱਡਾ ਕਾਰਨ ਹੈ ਕਿ ਨਵਾਂ ਨਵੇਕਲਾ ਜਿਹੜਾ ਰੈਸਟੋਰੈਂਟ ਖੋਲ੍ਹਿਆ ਸੀ, ਇੰਨਾ ਪੈਸਾ ਲਾਇਆ ਸੀਗਾ ਕਿ ਮਤਲਬ ਕੋਈ ਵੀ ਆਰਟਿਸਟ ਜਾਵੇ, ਕੋਈ ਵੀ ਪਰਫਾਰਮਰ ਜਾਵੇ, ਕੋਈ ਵੀ ਮਤਲਬ ਸ਼ੂਟ ਹੋਵੇ, ਤਾਂ ਕਪਿਲ ਸ਼ਰਮਾਂ ਨੇ ਸਾਰੀਆਂ ਚੀਜ਼ਾਂ ਜਿਹੜੀਆਂ ਉਸ ਰੈਸਟੋਰੈਂਟ ਦੇ ਵਿੱਚ ਰੱਖੀਆਂ ਹੋਈਆਂ ਸੀ ਤਾਂ ਕਿ ਆਉਣ ਵਾਲੇ ਦਿਨਾਂ ਵਿੱਚ ਪੰਜਾਬੀਆਂ ਨੂੰ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਸ਼ੂਟਿੰਗ ਨੂੰ ਲੈ ਕੇ ਜਾਂ ਗੀਤ ਫਿਲਮਾਉਣ ਨੂੰ ਲੈ ਕੇ ਜਾਂ ਸਟੇਜ ਪਰਫਾਰਮੈਂਸ ਨੂੰ ਲੈ ਕੇ, ਉਹਨਾਂ ਦੇ ਰਹਿਣ ਸਹਿਣ ਨੂੰ ਲੈ ਕੇ ਨਾ ਸਮੱਸਿਆ ਆਵੇ। ਲੇਕਿਨ ਇੱਕ ਹਫ਼ਤੇ ਦੇ ਵਿੱਚ ਵਿੱਚ ਹੀ ਐਡਾ ਭਾਣਾ ਬੀਤ ਗਿਆ ਜਿਸ ਨੂੰ ਅੱਜ ਮਤਲਬ ਚਾਰੇ ਪਾਸੇ ਆਪਣੇ ਆਪਣੀ ਭਾਸ਼ਾ ਦੇ ਵਿੱਚ ਆਪਣੇ ਆਪਣੇ ਹਿਸਾਬ ਦੇ ਨਾਲ ਇਸ ਤੇ ਬਿਆਨਬਾਜ਼ੀ ਕੀਤੀ ਜਾ ਰਹੀ ਹੈ। ਮੈਂ ਇੱਥੇ ਦੱਸਣਾ ਚਾਹੁੰਦਾ ਕਿ ਜਿਸ ਦੋਸ਼ ਨੂੰ ਲੈ ਕੇ ਕਪਿਲ ਸ਼ਰਮਾ ਦੇ ਉੱਪਰ ਇਸ ਸਮੇਂ ਨਾਰਾਜ਼ ਹੈ ਕੁਝ ਇੱਕ ਸੰਸਥਾਵਾਂ, ਉਹਨਾਂ ਦਾ ਮੇਨ ਹੈ ਕਿ ਇਹਨਾਂ ਨੇ ਨਿਹੰਗ ਸਿੰਘ ਦੇ ਬਾਣੇ ਨੂੰ ਲੈ ਕੇ ਕੋਈ ਨਾ ਕੋਈ ਤੰਜ ਕੱਸਿਆ ਹੈ, ਜੋ ਇੱਕ ਬਹੁਤ ਹੀ ਗੈਰ ਜ਼ਿੰਮੇਵਾਰਾਨਾ ਜਿਹੜਾ ਤੰਜ ਹੈ ਉਹ ਹੈ, ਜਿਸ ਨੂੰ ਕੋਈ ਵੀ ਬਰਦਾਸ਼ਤ ਨਹੀਂ ਕਰ ਸਕਦਾ। ਮੈਂ ਪਿਛਲੇ ਦਿਨੀ ਇੱਕ ਐਪੀਸੋਡ ਕੀਤਾ ਸੀਗਾ ਜਿਸ ਦੇ ਵਿੱਚ ਇਸ ਚੋਲੇ ਦੀ, ਪਵਿੱਤਰ ਚੋਲੇ ਦੀ ਗੱਲਬਾਤ ਕੀਤੀ ਸੀ ਕਿ ਇਸ ਚੋਲੇ ਨੂੰ ਕੁਝ ਲੋਕ ਮਾੜੀ ਨੀਅਤ ਰੱਖ ਕੇ ਬਦਨਾਮ ਕਰਨੇ ਤੇ ਤੁਲੇ ਹੋਏ ਨੇ। ਜੇਕਰ ਇਸ ਚੋਲੇ ਦੀ ਪਵਿੱਤਰਤਾ ਦੇ ਇਤਿਹਾਸ ਤੇ ਨਜ਼ਰ ਮਾਰੀਏ ਤਾਂ ਸ਼ਾਇਦ ਸਾਡੇ ਰੌਂਗਟੇ ਖੜ ਜਾਣਗੇ। ਖਾਸ ਕਰਕੇ ਜੇ ਰੰਗਾਂ ਦੀ ਗੱਲ ਕਰੀਏ ਤੇ ਕੇਸਰੀ ਰੰਗ ਹੈ ਜੋ ਮਤਲਬ ਸਾਡੀ ਪਹਿਚਾਨ ਹੈ, ਸਾਡੇ ਪਿਛੋਕੜ ਦੀ ਪਹਿਚਾਨ ਹੈ। ਤੇ ਨੀਲਾ ਕਲਰ ਹੈ, ਬਾਣੇ ਦਾ ਨੀਲਾ ਕਲਰ ਹੈ ਜੋ ਸਾਡੇ ਇਤਿਹਾਸ ਨੂੰ ਦੱਸਦਾ ਹੈ ਕਿ ਇਸ ਕਲਰ ਨੂੰ ਔਰ ਕੇਸਰੀ ਕਲਰ ਦੀ ਖਾਤਰ ਕਿਸ ਤਰ੍ਹਾਂ ਗੁਰੂ ਸਾਹਿਬ ਨੇ ਜੰਗਾਂ ਲੜੀਆਂ ਨੇ ਔਰ ਖੁਦ ਪੂਰਾ ਪਰਿਵਾਰ ਉਹਨਾਂ ਨੇ ਇਸ ਦੀ ਆਨ ਬਾਨ ਸ਼ਾਨ ਲਈ ਕੁਰਬਾਨ ਕਰ ਦਿੱਤਾ ਹੈ। ਕੀ ਕਪਿਲ ਸ਼ਰਮਾ ਨੂੰ ਇਹ ਪਤਾ ਨਹੀਂ ਹੈ ਕਿ ਇਸ ਬਾਣੇ ਦਾ ਇਤਿਹਾਸ ਕੀ ਹੈ? ਜੰਗਲਾਂ ਦੇ ਵਿੱਚ ਰਹਿ ਰਹਿ ਕੇ ਉਹਨਾਂ ਲੋਕਾਂ ਦਾ ਮੁਕਾਬਲਾ ਕਰਦੇ ਰਹੇ ਜਿਹੜੇ ਸਿੱਖ ਦਾ ਬੀਜ ਨਾਸ਼ ਕਰਨਾ ਚਾਹੁੰਦੇ ਸੀ, ਸਿੱਖੀ ਦਾ ਬੀਜ ਨਾਸ਼ ਕਰਨਾ ਚਾਹੁੰਦਾ ਸੀ। ਕਿਸ ਤਰ੍ਹਾਂ ਉਹਨਾਂ ਨੂੰ ਧੂਲ ਚਟਾਈ ਸਾਡੇ ਸਿੰਘਾਂ ਨੇ। ਕੀ ਕਪਿਲ ਨੂੰ ਇਹ ਇਤਿਹਾਸ ਤਾਂ ਨਹੀਂ ਪਤਾ ਹੈ? ਦੁੱਖ ਇਸ ਗੱਲ ਦਾ ਹੈ ਕਿ ਪਤਾ ਨਹੀਂ ਉਹਨਾਂ ਨੂੰ ਉਸ ਵੇਲੇ ਕੀ ਹੋ ਜਾਂਦਾ ਹੈ ਕਿ ਉਹ ਮਤਲਬ ਕਮੇਡੀ ਵਿੱਚ ਹੀ ਖੁੱਭ ਜਾਂਦੇ ਹੈ ਔਰ ਅਸਲੀਅਤ ਨੂੰ ਉਹ ਭੁੱਲ ਜਾਂਦੇ ਹੈ। ਹੁਣ ਗੱਲ ਕਰੀਏ ਉਹਦੀ ਪਰਫਾਰਮੈਂਸ ਦੀ, ਨੋ ਡਾਊਟ ਮੈਂ ਹੀ ਨਹੀਂ ਪੂਰੀ ਦੁਨੀਆ ਉਸ ਦੀ ਪਰਫਾਰਮੈਂਸ ਦੀ ਦੀਵਾਨੀ ਹੈ ਔਰ ਉਸ ਦੇ ਸ਼ੋਅ ਨੂੰ ਲੈ ਕੇ ਬਹੁਤ ਅੱਛੇ ਅੱਛੇ ਕਮੈਂਟ ਵੀ ਦੇਖੇ ਗਏ ਨੇ। ਕਈ ਅਜਿਹੇ ਲੋਕ ਦੇਖੇ ਨੇ ਕਿ ਕਪਿਲ, ਮੈਂ ਤੇਰਾ ਸ਼ੋਅ ਦੇਖ ਕੇ ਬਿਮਾਰ ਹੁੰਦੀ ਸੀ ਜਾਂ ਹੁੰਦਾ ਸੀ ਤੇ ਮੈਂ ਮੁੜ ਕੇ ਦੁਬਾਰਾ ਆਪਣੇ ਪੈਰਾਂ ਤੇ ਆ ਗਿਆ। ਤੇਰੀ ਪਰਫਾਰਮੈਂਸ ਵੇਖ ਕੇ, ਤੇਰੇ ਸ਼ੋਅ ਨੂੰ ਵੇਖ ਕੇ ਮੈਂ ਬਿਮਾਰ ਰਹਿੰਦਾ ਸੀਗਾ, ਮੈਂ ਹੁਣ ਬਿਲਕੁਲ ਤੰਦਰੁਸਤ ਹਾਂ। ਇਸ ਤਰ੍ਹਾਂ ਦੇ ਬਿਆਨ ਜਿਹੜੇ ਨੇ ਉਹ ਕਈ ਵਾਰ ਆਪਾਂ ਕਪਿਲ ਸ਼ਰਮਾ ਦੇ ਸ਼ੋਅ ਦੇ ਵਿੱਚ ਸੁਣਦੇ ਹਾਂ, ਜਿਹੜੇ ਕਿ ਉੱਥੇ ਪਰਫਾਰਮੈਂਸ ਨੂੰ ਲਾਈਵ ਵੇਖਣ ਆਉਂਦੇ ਨੇ। ਹੁਣ ਜਦੋਂ ਉਹਨਾਂ ਦੇ ਪਾਸੇ ਆਪਾਂ ਨਜ਼ਰ ਮਾਰਦੇ ਹਾਂ ਤੇ ਕਪਿਲ ਸ਼ਰਮਾ ਦਾ ਜਿਹੜਾ ਸ਼ੋਅ ਹੈ ਉਹ 100% ਹੈ। ਜਦੋਂ ਕਿਸੇ ਬਾਣੇ ਨੂੰ ਲੈ ਕੇ, ਜਦੋਂ ਕਿਸੇ ਪਰਸਨਲ ਅਟੈਕ ਨੂੰ ਲੈ ਕੇ ਕੋਈ ਗੱਲਬਾਤ ਹੁੰਦੀ ਹੈ ਤਾਂ ਉਸ ਵੇਲਾ ਦੁੱਖ ਜਿਹੜਾ ਹੈ ਉਹ ਲੱਗਦਾ ਹੀ ਲੱਗਦਾ ਹੈ। ਗੁਰੂ ਕੀ ਲਾਡਲੀ ਫੌਜ ਦੇ ਇਤਿਹਾਸ ਨੂੰ ਕੌਣ ਨਹੀਂ ਜਾਣਦਾ? ਜਦੋਂ ਜਦੋਂ ਵੀ ਪੰਜਾਬ ਦੇ ਉੱਪਰ ਕਿਸੇ ਨੇ ਵੀ ਜ਼ੁਲਮ ਕਰਨੇ ਦੀ ਕੋਸ਼ਿਸ਼ ਕੀਤੀ ਹੈ ਔਰ ਗੁਰੂ ਕੀ ਲਾਡਲੀ ਫੌਜ ਨੇ ਔਰ ਸਾਡੇ ਸਿੱਖ ਭਰਾਵਾਂ ਨੇ ਉਹਨਾਂ ਨੂੰ ਮੂੰਹ ਤੋੜ ਜਵਾਬ ਦਿੱਤਾ ਹੈ, ਉਹਨਾਂ ਨੂੰ ਮੂੰਹ ਤੋੜ ਜਵਾਬ ਦਿੱਤਾ ਹੈ। ਆਪ ਸ਼ਹੀਦੀਆਂ ਪ੍ਰਾਪਤ ਕਰ ਗਏ, ਲੇਕਿਨ ਉਹਨਾਂ ਨੂੰ ਇੱਕ ਇੰਚ ਅੱਗੇ ਵਧਣ ਨਹੀਂ ਦਿੱਤਾ ਹੈ ਮਜ਼ਲੂਮਾਂ ਦੀ ਰਾਖੀ ਖਾਤਰ। ਔਰ ਜਦੋਂ ਕਿਸੇ ਧੀ ਭੈਣ ਤੇ ਜ਼ੁਲਮ ਹੁੰਦਾ ਸੀ ਤਾਂ ਇਸ ਬਾਣੇ ਦੇ ਵਿੱਚ ਹੀ ਅਹਿਮਦ ਸ਼ਾਹ ਅਬਦਾਲੀ ਨੂੰ ਕਿਸ ਤਰ੍ਹਾਂ ਭਾਜੜਾਂ ਪਾਈਆਂ ਸੀਗੀਆਂ। ਕੀ ਕਪਿਲ ਜੀ, ਤੁਸੀਂ ਇਸ ਗੱਲ ਨੂੰ ਭੁੱਲ ਚੁੱਕੇ ਹੋ? ਸੋ ਬੜਾ ਦੁੱਖ ਲੱਗਾ ਹੈ ਤੁਹਾਡੀ ਇਸ ਲੱਗੇ ਹੋਏ ਦੋਸ਼ ਤੇ ਕਿ ਤੁਸੀਂ ਇਸ ਤਰ੍ਹਾਂ ਦੀ ਭਾਸ਼ਾ ਦਾ ਇਸਤੇਮਾਲ ਕੀਤਾ ਹੈ, ਜਿਸ ਨੂੰ ਲੈ ਕੇ ਅੱਜ ਪੰਜਾਬ ਦੀਆਂ ਬਹੁਤ ਸਾਰੀਆਂ ਜਥੇਬੰਦੀਆਂ ਦੇ ਵਿੱਚ ਨਾਰਾਜ਼ਗੀ ਵੀ ਹੈ ਔਰ ਬਹੁਤ ਸਾਰੇ ਲੋਕ ਜਿਹੜੇ ਹੈ ਤੁਹਾਡੀ ਪਰਫਾਰਮੈਂਸ ਦੇ ਦੀਵਾਨੇ ਨੇ, ਠੀਕ ਹੈ। ਲੇਕਿਨ ਕਪਿਲ ਜੀ, ਇਸ ਸ਼ੋਅ ਦੇ ਜ਼ਰੀਏ, ਇਸ ਐਪੀਸੋਡ ਦੇ ਜ਼ਰੀਏ ਮੈਂ ਇੱਕੋ ਹੀ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਇਹੋ ਜਿਹੇ ਸ਼ਬਦ ਆਪਾਂ ਨਾ ਇਸਤੇਮਾਲ ਕਰੀਏ, ਜਿਸ ਦੇ ਕਾਰਨ ਜਿਸ ਜਗ੍ਹਾ ਸਾਨੂੰ ਰੋਜ਼ੀ ਰੋਟੀ ਮਿਲਦੀ ਹੈ, ਜਿਸ ਜ਼ੁਬਾਨ ਨੇ ਆਪਾਂ ਨੂੰ ਰੋਜ਼ੀ ਰੋਟੀ ਦਿੱਤੀ ਹੈ, ਜਿਸ ਜ਼ੁਬਾਨ ਨੇ, ਜਿਸ ਕਲਚਰ ਨੇ ਸਾਨੂੰ ਕਿੱਥੋਂ ਕਿੱਥੇ ਤੱਕ ਪਹੁੰਚਾ ਦਿੱਤਾ ਹੈ, ਆਪਾਂ ਕਮ ਸੇ ਕਮ ਉਸ ਦੀ ਤਾਂ ਰਿਸਪੈਕਟ ਕਰੀਏ। ਜੇਕਰ ਤੁਸੀਂ ਅਜਿਹੇ ਸ਼ਬਦ ਕਹੇ ਨੇ ਤੇ ਮਾਫੀ ਮੰਗਣ ਵਾਲਾ ਕਦੇ ਕਦੇ ਨੀਵਾਂ ਨਹੀਂ ਹੋਇਆ। ਅੜੇ ਸੋ ਝੜੇ, ਜੋ ਅੜਿਆ ਹੈ ਉਹੀ ਝੜਿਆ ਹੈ। ਫਲ ਨੀਵਿਆਂ ਰੁੱਖਾਂ ਨੂੰ ਲੱਗਦੇ, ਸ਼ਿਮਲਾ ਤੂੰ ਮਾਣ ਨਾ ਕਰੀਂ। ਸੋ ਇਸ ਕਰਕੇ ਕਪਿਲ ਸ਼ਰਮਾ ਜੀ, ਤੁਹਾਡੇ ਕੋਲ ਸਾਨੂੰ ਅੱਛੀ ਕਾਮੇਡੀ ਦੀ ਹਮੇਸ਼ਾ ਆਸ ਹੈ। ਤੁਸੀਂ ਅੱਛੀ ਕਾਮੇਡੀ ਕਰਕੇ ਜਾਣੇ ਜਾਂਦੇ ਹੋ ਔਰ ਜਦੋਂ ਇਸ ਤਰ੍ਹਾਂ ਦੀਆਂ ਕੁਝ ਗੱਲਾਂ ਬਾਤਾਂ ਸੁਣਨੇ ਨੂੰ ਮਿਲਦੀਆਂ ਤਾਂ ਫਿਰ ਦੁੱਖ ਲੱਗਦਾ ਹੈ। ਤੁਹਾਡੀ ਪਰਫਾਰਮੈਂਸ ਤੇ ਫਰਕ ਪਏਗਾ, ਕਿਉਂਕਿ ਜਦੋਂ ਪਰਫਾਰਮੈਂਸ ਤੇ ਫਰਕ ਪਏਗਾ ਤੇ ਸਰੋਤੇ ਜਿਹੜੇ ਹੈ ਉਹ ਸਿਰਫ ਪਰਫਾਰਮੈਂਸ ਨੂੰ ਪਿਆਰ ਕਰਦੇ ਨੇ। ਕਹਿੰਦੇ ਨੇ ਕਿ ਚੜ੍ਹਦੇ ਸੂਰਜ ਨੂੰ ਹਮੇਸ਼ਾ ਸਲਾਮ ਹੈ। ਇਸ ਇੰਡਸਟਰੀ ਦੇ ਵਿੱਚ ਹਜ਼ਾਰਾਂ ਲੱਖਾਂ ਲੋਕ ਪਹਿਲਾਂ ਆਏ ਔਰ ਚਲੇ ਗਏ, ਹਮੇਸ਼ਾ ਸਾਡੇ ਲੋਕ ਚੜ੍ਹਦੇ ਸੂਰਜ ਨੂੰ ਸਲਾਮ ਕਰਦੇ ਨੇ। ਸੋ ਕਪਿਲ ਜੀ, ਬਤੌਰ ਆਰਟਿਸਟ ਹੋਣ ਦੇ ਨਾਤੇ ਮੈਂ ਤਾਂ ਇੱਕੋ ਹੀ ਗੱਲ ਕਹਾਂਗਾ, ਮੇਰੇ ਵੀਰ, ਜੋ ਪੰਜਾਬ ਦੇ ਇਤਿਹਾਸ ਤੇ ਤੁਸੀਂ ਜੇਕਰ ਕੁਝ ਬੋਲਿਆ ਹੈ ਬਾਣੇ ਨੂੰ ਲੈ ਕੇ, ਤਾਂ ਮਾਫੀ ਮੰਗਣ 'ਚ ਕੋਈ ਗੁਰੇਜ਼ ਨਾ ਕਰੋ। ਜੁੜੇ ਰਹੋ POSU-NAMA ਚੈਨਲ ਦੇ ਨਾਲ।